ਸੜਕੀ ਹਾਦਸੇ ਦੇ ਵਿੱਚ ਪਤੀ ਦੀ ਹੋਈ ਮੌਤ, ਪਤਨੀ ਗੰਭੀਰ ਜ਼ਖਮੀ। ਬਟਾਲਾ ਦੇ ਨਜ਼ਦੀਕ ਕਸਬਾ ਧਰਮਕੋਟ ਬੱਗਾ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ। ਜਾਣਕਾਰੀ ਮੁਤਾਬਕ ਰਿਟਾਇਰਡ ਸੂਬੇਦਾਰ ਜਤਿੰਦਰ ਸਿੰਘ, ਉਮਰ ਕਰੀਬ ਪੰਜਾਹ ਸਾਲ, ਆਪਣੀ ਪਤਨੀ ਦੇ ਨਾਲ ਮੋਟਰਸਾਈਕਲ ਤੇ ਧਰਮਕੋਟ ਬੱਗਾ ਤੋਂ ਬਟਾਲਾ ਵਾਪਸ ਆ ਰਿਹਾ ਸੀ ਕਿ ਅਚਾਨਕ ਸੜਕ ਕਿਨਾਰੇ ਖੜੀ ਗੱਡੀ ਦੇ ਸਵਾਰ ਨੇ ਬਾਰੀ ਖੋਲ੍ਹ ਦਿੱਤੀ ਅਤੇ ਮ੍ਰਿਤਕ ਸੂਬੇਦਾਰ ਜਤਿੰਦਰ ਸਿੰਘ ਦਾ ਮੋਟਰਸਾਈਕਲ ਗੱਡੀ ਦੀ ਖੁੱਲ੍ਹੀ ਹੋਈ ਬਾਰੀ ਦੇ ਨਾਲ ਟਕਰਾ ਗਿਆ ਅਤੇ ਜਤਿੰਦਰ ਸਿੰਘ ਦੀ ਉਸ ਦੀ ਪਤਨੀ ਤੇ ਸੜਕ ਤੇ ਡਿੱਗ ਗਏ ਅਤੇ ਪਿੱਛੋਂ ਆ ਰਿਹਾ ਟਰੱਕ ਜਤਿੰਦਰ ਸਿੰਘ ਦੇ ਉੱਪਰ ਦੀ ਗੁਜ਼ਰ ਗਿਆ, ਜਿਸ ਕਾਰਨ ਰਿਟਾਇਰਡ ਸੂਬੇਦਾਰ ਜਤਿੰਦਰ ਸਿੰਘ ਦੀ ਮੌਕੇ ਤੇ ਮੌਤ ਹੋ ਗਈ ਅਤੇ ਪਤਨੀ ਗੰਭੀਰ ਜ਼ਖਮੀ ਹੋ ਗਈ, ਜਿਨ੍ਹਾਂ ਨੂੰ ਇਲਾਜ ਦੇ ਲਈ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਹੈ ਅਤੇ ਮ੍ਰਿਤਕ ਦੇ ਬੱਚੇ ਵਿਦੇਸ਼ ਵਿੱਚ ਰਹਿੰਦੇ ਹਨ ਅਤੇ ਇਹ ਦੋਵੇਂ ਪਤੀ ਪਤਨੀ ਬਟਾਲਾ ਦੇ ਮੱਲੀ ਮਾਰਕੀਟ ਦੇ ਨਜ਼ਦੀਕ ਰਹਿੰਦੇ ਹਨ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਇਹ ਸਾਡੇ ਪਿੰਡ ਦੇ ਅਠਵਾਲ ਦੇ ਵਾਸੀ ਨੇ, ਐਕਸ ਸੂਬੇਦਾਰ ਸਿੰਘ ਤੇ ਜਤਿੰਦਰ ਸਿੰਘ ਜੀ, ਠੀਕ ਹੈ, ਬਟਾਲਾ ਰਹਿੰਦੇ ਨੇ ਤੇ ਇਹ ਆਉਣ ਡੇ ਸੀਗੇ ਧਰਮਕੋਟ ਵੱਲੋਂ ਦੀ। ਇਹਨਾਂ ਦੇ ਮੋਟਰਸਾਈਕਲ ਦੇ ਅੱਗੇ ਇੱਕ ਗੱਡੀ ਖਲੋਤੀ ਹੈ, ਗੱਡੀ ਦੀ ਬਾਰੀ ਖੁੱਲੀ ਹੈ, ਬਾਰੀ ਵੱਜੀ ਇਹਨਾਂ ਦੇ ਤੇ ਇਹ ਡਿੱਗ ਪਏ ਨੇ। ਪਿੱਛੋਂ ਗੱਡੀ ਆਉਣ ਡਈ ਕੋਈ, ਜਿਹੜੇ ਦੱਸਣ ਮੁਤਾਬਕ ਹੈ ਕਿ ਉਹ ਉੱਤੋਂ ਦੀ ਇਹਨਾਂ ਦੇ ਲੰਘ ਗਈ ਹੈ। ਇਹਨਾਂ ਦੀ ਔਨ the spot death ਹੋ ਗਈ ਹੈ ਤੇ ਜਿਹੜੇ ਇਹਨਾਂ ਦੀ ਮਿਸਜ ਹੈ, ਉਹ ਇਸ ਵੇਲੇ ਅਮਨਦੀਪ ਹਸਪੀਟਲ ਅਜੇ ਪਤਾ ਨਹੀਂ ਉਹਨਾਂ ਦੀ ਕੀ ਕੰਡੀਸ਼ਨ ਹੈ। ਬੱਚੇ ਇਹਨਾਂ ਦੇ ਦੋਵੇਂ ਬਾਹਰ ਨੇ, ਮੰਮੀ ਡੈਡੀ ਇਹਨਾਂ ਦੇ ਦੀ ਡੈਥ ਹੋ ਗਈ ਹੈ। ਪਿੰਡ ਘਰ ਹੈਗਾ ਹੈ ਪਰ ਰਹਿੰਦੇ ਇਹ ਬਟਾਲੇ ਇੱਥੇ ਮੱਲੀ ਮਾਰਕੀਟ।
ਮੱਲੀ ਮਾਰ। ਸਰ, ਕੰਮ ਕੁਮ ਕੀ ਕਰਦੇ?
ਸੂਬੇਦਾਰ ਮੇਜਰ ਅਹ, ਸੂਬੇਦਾਰ ਆਏ ਨੇ ਪੈਨਸ਼ਨ, ਹਾਂ।
ਤੇ ਕਿੱਥੇ ਕਰਕੇ ਐਕਸੀਡੈਂਟ?
ਇਹ ਇਹ ਆਪਣੇ ਧਰਮਕੋਟ, ਜਿੱਥੇ ਗੱਡੀਆਂ ਦੀ ਲਾਈਨ ਨਹੀਂ ਲੱਗੀ ਹੁੰਦੀ, ਜਿੱਥੋਂ ਆਪਾਂ ਚੋ- ਚੋਰਾਂ ਵਾਲੀ ਨੂੰ ਟਰਨ ਹੁੰਦਾ ਹੈ, ਉਹਦੇ ਲਾਗੇ।
ਧਰਮਕੋਟ। ਹਾਂਜੀ, ਧਰਮਕੋਟ ਜਗ੍ਹਾ ਤੇ। ਹਾਂਜੀ। ਤੇ ਸਰ, ਕੰਪਲੇਂਟ ਵੀ ਕਰਾਂ?
ਕੰਪਲੇਂਟ ਹੁਣ ਅਸੀਂ ਤੇ ਸਾਰਾ ਕੀਤਾ ਹੈ। ਹੁਣ ਇਹਨਾਂ ਦਾ ਖੂ- ਨਿੱਜੀ ਰਿਸ਼ਤਾ, ਖੂਨ ਦਾ ਰਿਸ਼ਤਾ ਜਿਹੜਾ, ਉਹਨੇ ਕੰਪਲੇਂਟ ਲਿਖਾਣੀ ਹੈ। ਅਸੀਂ ਪਿੰਡ ਵੱਲੋਂ ਆਏ ਹਾਂ।
ਸਰ, ਕਿੰਨੀ ਕੁ ਉਮਰ ਹੈ ਇਹਨਾਂ ਦੀ?
ਇਹਨਾਂ ਦੀ ਉਮਰ ਮੇਰੇ ਹਿਸਾਬ ਨਾਲ ਮਸਾਂ ਹੀ ਪੰਤਾਲੀ ਸਾਲ ਦੇ ਹੋਏ, ਪੰਤਾਲੀ ਛਿਆਲੀ ਸਾਲ ਜੀ।
ਛਿਆਲੀ ਸਾਲ, ਛਿਆਲੀ ਸਾਲ।
ਅ, ਅੱਜ ਢਾਈ ਵਜੇ ਸਾਡੇ ਕੋਲ ਇੱਕ ਬ੍ਰੌਡ ਡੈਡ ਪਰਸਨ ਦੀ ਇੱਕ ਆਈ ਸੀ, ਬ੍ਰੌਡ ਡੈਡ ਪਰਸਨ ਆਏ ਸੀਗੇ ਤੇ ਜਿੱਥੇ ਜਤਿੰਦਰ ਸਿੰਘ ਅ, ਨਾਮ ਸਨ of Dharam Singh, ਠੀਕ ਹੈ, ਰੈਜ਼ੀਡੈਂਟ ਆਫ ਮੱਲੀ ਮਾਰਕੀਟ। ਇਹ ਅਕਰੈਂਸ ਸੀਗੀ ਧਰਮਕੋਟ 'ਚ ਇੱਕ ਰੋਡ ਸਾਈਡ ਐਕਸੀਡੈਂਟ ਦਾ ਇੱਕ ਹੋਇਆ ਸੀਗਾ ਤੇ ਉੱਥੋਂ ਬ੍ਰੌਡ ਡੈਡ ਪੇਸ਼ੈਂਟ ਲਿਆਂਦਾ ਗਿਆ ਸੀਗਾ।
ਕਿੰਨੀ ਕੁ ਏਜ
ਏਜ ਅਪਰੋਕਸੀਮੇਟਲੀ ਪੰਜਾਹ ਕੁ ਸਾਲ ਹੈਗੀ ਸੀ।
ਤੇ ਆ
ਉਹ ਅ, ਸਾਡੇ ਕੋਲ ਨਹੀਂ, ਉਹ ਰੈਫਰ ਕੀਤਾ ਗਿਆ ਅੰਮ੍ਰਿਤਸਰੋਂ ਜੋ ਐਸ ਪਰ ਉਹਨਾਂ ਦੇ ਅ, ਨਹੀਂ, ਉਹ ਸਾਡੇ ਕੋਲ ਨਹੀਂ, ਉਹ I think private ਕਿਸੇ ਹਸਪੀਟਲ ਲੈ ਕੇ ਗਏ।
ਕੀ ਕੀ ਨਾਮ ਹੈ? ਤੁਹਾਡੇ ਕੋਲ ਡੈਡੀ ਹੈ?
ਹਾਂਜੀ, ਸਾਡੇ ਕੋਲ ਬਸ ਬ੍ਰੌਡ ਡੈਡ ਪਏ ਜਤਿੰਦਰ ਸਿੰਘ ਨਾਮ ਦਾ ਇੱਕ ਲਿਆਂਦਾ ਗਿਆ।